ਦੋਸਤੋ, ਦੇਸੀ ਗਾਵਾਂ ਨਾ ਜਿਹੜੀਆਂ ਆਮ ਤੌਰ ਤੇ ਪਿੰਡਾਂ ਦੇ ਵਿੱਚ ਪਹਿਲਾਂ ਦੇਖਣ ਨੂੰ ਮਿਲਦੀਆਂ ਸੀ, ਅੱਜ ਆਪਾਂ ਨੂੰ ਮਿਲੀਆਂ ਤਿੰਨ ਗਾਵਾਂ। ਤੇ ਪੱਪੂ ਸਿੰਘ ਹਰਰਾਏਪੁਰ ਵਾਲੇ ਬਾਈ ਦੇ ਘਰੇ ਦੇਖਣ ਨੂੰ ਮਿਲੀਆਂ। ਬਾਈ ਕਹਿੰਦਾ ਵੀ ਇਹ ਪਿੰਡ ਦੇ ਵਿੱਚ ਖੁੱਲ੍ਹੀਆਂ ਰਹਿੰਦੀਆਂ ਨੇ ਤੇ ਇਹਨਾਂ ਦਾ ਦਿੱਤਾ ਹੀ ਕਹਿੰਦੇ ਖਾਂਦੇ ਆ।
ਖਾਂਦੇ ਆ।
ਖਾਂਦੇ ਆ, ਠੀਕ ਹੈ। ਤੇ ਕਰਦੇ ਆ ਗੱਲਬਾਤ ਵੀ ਇਹ ਕਦੋਂ ਕਦੀਆਂ ਰਹਿੰਦੀਆਂ ਨੇ ਜਾਂ ਇਹਨਾਂ ਨੂੰ ਕੋਈ ਸਮੱਸਿਆ ਤਾਂ ਨਹੀਂ ਆਈ ਹੁਣ ਤਾਈਂ। ਇਹ ਜੇ ਆਪਾਂ ਗੱਲ ਕਰੀਏ, ਇਹ ਤਿੰਨੇ ਭੈਣਾਂ ਭਰਾਵਾਂ ਕਿਵੇਂ ਆ ਚੀਜ਼ ਇਹ?
ਇਹ ਵੱਡੀ ਗਊ ਹੈ, ਉਹ ਉਹਦੀ ਵੱਛੀ ਹੈ, ਇੱਕ ਵੱਛੀ ਉਹ ਬਾਹਰ ਬੈਠੀ ਹੈ।
ਓਕੇ।
ਹੁਣੇ ਸੂਈ ਹੈ ਦੁਬਾਰੇ।
ਇਹ ਕਦੋਂ ਕਦੀ ਆਈ ਵੀ ਤੁਹਾਡੇ ਪਿੰਡ 'ਚ ਇਹ?
ਇਹਦੀ ਮਾਂ ਆਈ ਸੀ ਪਹਿਲਾਂ, ਹੋ ਗਈ ਅੱਜ ਤੋਂ
ਠੀਕ ਹੈ।
10-15 ਸਾਲ।
ਠੀਕ ਹੈ। ਮਾਰਦੀਆਂ ਮੂਰਦੀਆਂ ਨੇ?
ਹੈਂ?
ਮਾਰਦੀਆਂ ਮੂਰਦੀਆਂ ਨੇ?
ਨਾ ਨਾ, ਇਹ ਬੱਚੂ ਨੂੰ ਹੋਰ ਬੰਦੇ ਨੂੰ ਮਾਰਦੀਆਂ, ਮੈਨੂੰ ਕੋਈ ਨਹੀਂ।
ਮੰਨ ਲਾ ਵੀ ਇਹ ਪਿੰਡ 'ਚ ਖੁੱਲ੍ਹੀਆਂ ਰਹਿੰਦੀਆਂ?
ਖੁੱਲ੍ਹੀਆਂ ਨੇ।
ਨੁਕਸਾਨ ਕਿਸੇ ਦਾ ਉਜਾੜਾ?
ਕੁੱਲ ਦੇ ਘਰੇ ਜਾਂਦੀਆਂ।
ਉਜਾੜਾ ਕਿਸੇ ਦਾ?
ਕੋਈ ਨੁਕਸਾਨ ਨਹੀਂ ਕਿਸੇ ਦਾ, ਕੁਛ ਨਹੀਂ। ਰੱਬ ਫਿਰਦਾ ਸਾਡੇ ਘਰੇ।
ਠੀਕ ਹੈ। ਨਹੀਂ, ਮੰਨ ਲਾ ਜਦੋਂ ਹੁਣ ਇਹ ਘਰੇ ਆ ਕੇ ਖਾਂਦੀਆਂ, ਕੋਈ ਕੁੱਤਾ ਕੱਤਾ ਨਹੀਂ ਮਗਰ ਲਾਉਂਦਾ ਇਹਨਾਂ ਦੇ?
ਨਾ ਲਾਉਣੇ ਆ, ਨਾ ਲਾਉਣ ਦਿੰਦੇ ਆ।
ਠੀਕ ਹੈ।
ਰੱਬ ਆ ਜਾਂਦਾ ਸਾਡੇ ਘਰੇ ਜੇ ਗਊਆਂ ਆ ਜਾਂਦੀਆਂ।
ਮੰਨਦੇ ਹੋ, ਮੈਂ ਗੱਲ ਮੁੱਕ ਗਈ।
ਰੱਬ, ਰੱਬ ਜ਼ਿੰਦਗੀ ਇਹਨਾਂ ਦੀ ਬਖਸ਼ੀ।
ਠੀਕ ਹੈ।
ਨਹੀਂ ਖਬਰ ਨਹੀਂ ਕਿੱਦਾਂ ਦੇ ਪੁਰਾਣੇ ਹੋ ਗਏ।
ਹਾਂ, ਜਦੋਂ ਕੋਈ ਹੈ ਨਾ ਕੋਈ ਸਮੱਸਿਆ ਆਹੋ, ਜਦੋਂ ਮੁਸੀਬਤ ਆ ਜਾਂਦੀ ਹੈ ਹਨਾ, ਤੇ ਕੁਛ ਵੀ ਹੋ ਜਾਂਦਾ ਵੀ ਮੰਨ ਲਾ ਐ ਖੁੱਲ੍ਹੀਆਂ ਰਹਿੰਦੀਆਂ, ਘਰਾਂ ਦੇ ਵਿੱਚ ਫਿਰਦੀਆਂ ਰਹਿੰਦੀਆਂ।
ਮੁਸੀਬਤਾਂ ਪਈਆਂ ਇਹਨਾਂ ਹਾਂ ਜੀ।
ਠੀਕ ਹੈ। ਤੇ ਇਹ ਦੁੱਧ ਦੱਧ ਦਿੰਦੀਆਂ ਕਿ ਕੁਛ ਵੀ ਨਹੀਂ?
ਬੱਛਰੂ ਚੁੰਘਾਉਂਦੀ।
ਕੱਲਾ ਬਛਰੂ ਚੁੰਘਾਉਂਦੀਆਂ?
ਹਾਂ, ਬੱਛਰੂ ਵੀ ਉਹ ਬੈਠਾ।
ਠੀਕ ਹੈ, ਬਛਰੂ ਵੀ ਦਿਖਾ ਦਈਏ ਨਾ। ਇਹ ਮਿੱਤਰੋ ਕਿਸੇ ਕਿਸੇ ਪਿੰਡ ਦੀ ਨਿਸ਼ਾਨੀ ਰਹਿ ਗਈ ਆ। ਜਿਵੇਂ ਪਿੰਡਾਂ ਦੇ ਵਿੱਚ ਆਮ ਤੌਰ ਤੇ ਪਹਿਲਾਂ ਆਮ ਹੀ ਦੇਖਣ ਨੂੰ ਮਿਲਦੀਆਂ ਸੀ, ਹੁਣ ਜਦੋਂ ਦੀਆਂ ਗਊਸ਼ਾਲਾ ਬਣੀਆਂ ਉਦੋਂ ਦੀਆਂ ਇਹ ਤਕਰੀਬਨ ਪਿੰਡਾਂ ਦੇ ਵਿੱਚੋਂ ਖਤਮ ਹੋ ਗਈਆਂ, ਇੱਕ ਥਾਂ ਹੀ ਦੇਖਣ ਨੂੰ ਮਿਲਦੀਆਂ। ਪਰ ਆਹ ਜਿਹੜੀਆਂ ਮੈਨੂੰ ਦੇਖ ਕੇ ਬਹੁਤ ਖੁਸ਼ੀ ਹੋਈ, ਕਿਉਂਕਿ ਹਜੇ ਵੀ ਅੰਕਲ ਕਹਿੰਦਾ ਵੀ ਸਾਡੇ ਘਰਾਂ ਦੇ ਵਿੱਚ, ਪਿੰਡ ਦੇ ਵਿੱਚ ਆ ਕੇ ਤੁਰ ਫਿਰ ਕੇ ਖਾ ਕੇ ਜਾਂਦੀਆਂ ਨੇ, ਜਿੰਨਾ ਮੰਨ ਲਾ ਇਹਨਾਂ ਦੀ ਸਰਧਾ ਹੁੰਦੀ ਆ। ਠੀਕ ਹੈ। ਬੱਚਾ ਬਹੁਤ ਚੰਗਾ ਹੈ ਨਾ। ਇਹਨਾਂ ਨੇ ਫਿਰ ਬੱਚੇ ਬੁੱਚੇ ਦਿੱਤੇ ਕਿ ਬੱਚੀਆਂ ਹੀ ਸੀ?
ਬੱਚੀਆਂ ਹੀ ਦਿੰਦੀਆਂ।
ਬੱਚਾ ਨਹੀਂ ਦਿੱਤਾ?
ਹਾਂ, ਬੱਚੀਆਂ ਹੀ ਦਿੰਦੀਆਂ।
ਓਕੇ, ਠੀਕ ਹੈ। ਸੋ ਤੁਹਾਨੂੰ ਮਤਲਬ ਇਹ ਕਿਵੇਂ ਲੱਗੀ ਸਾਡੀ ਵੀਡੀਓ? ਵੈਸੇ ਵੈਸੇ ਬਣਾਈ ਹੈ ਤੇ ਕਿਉਂਕਿ ਇਹ ਜਿਹੜੀਆਂ ਚੀਜ਼ਾਂ ਪਹਿਲਾਂ ਅੱਜ ਤੋਂ 20-30 ਸਾਲ ਪਹਿਲਾਂ ਤਾਂ ਹਰ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਸੀ, ਜਿਨ੍ਹਾਂ ਨੂੰ ਅਵਾਰਾ ਗਊਆਂ ਕਹਿ ਸਕਦੇ ਹਾਂ ਆਪਾਂ। ਤੇ ਇਹਦੀ ਲੱਤ ਨੂੰ ਕੀ ਹੋਇਆ?
ਇਹਦੇ ਕਿਸੇ ਨੇ ਬੱਛੀ ਦੇ ਹੋਈ, ਬੱਛੀ ਹੁੰਦੀ ਤੇ ਛੋਟੀ ਸੱਟ ਮਾਰੀ।
ਛੋਟੀ ਹੁੰਦੀ ਤੇ?
ਹਾਂ, ਕਿਸੇ ਬੰਦੇ ਨੇ ਡਲਾ ਮਾਰਿਆ ਵਿਚਾਰੀ ਦੇ, ਉਤਰ ਗਿਆ।
ਠੀਕ ਆ। ਬਾਹੂ ਉਤਰ ਗਿਆ। ਓਕੇ। ਇਹ ਵੀ ਇਹਦੀ ਧੀ ਹੈ?
ਹਾਂ, ਇਸੇ ਦੀ ਧੀ ਹੈ, ਬੱਛੀ ਬੜੀ ਚੰਗੀ ਸੀ।
ਹਾਂ, ਬੱਛੀ ਬਹੁਤ ਸੋਹਣੀ ਸੀ ਨਾ।
ਬਹੁਤ ਸੋਹਣੀ ਸੀ।
ਹਾਂ। ਚਲੋ।
ਸਹੁਰੇ ਪਾਪੀ ਬੰਦੇ ਨੇ ਇਹਦਾ ਬੁਰਾ ਕਰ।
ਹਾਂ।
ਨਹੀਂ ਤਾਂ ਅਗਲਾ ਉਹਦੀ ਕੁੱਤਾ। ਹਾਂਜੀ।
ਆਪਣੇ ਦਾ ਡੇਲੀ ਇਹਨਾਂ ਨੇ ਆਉਣਾ ਹੀ ਆਉਣਾ। ਇੱਕ ਬਾਹਰ ਖੜੀ ਹੈ, ਤਿੰਨਾਂ ਨੇ ਆਉਣਾ ਹੀ ਆਉਣਾ ਡੇਲੀ।
ਠੀਕ ਆ, ਡੇਲੀ ਖਾ ਕੇ ਜਾਂਦੇ।
ਜੋ ਰਲਿਆ ਛਕ ਜਾਂਦਾ।
Okay, okay, okay.
ਦਿੰਦੀਆਂ ਇਹੀ ਹੈ, ਮੈਂ ਛਕਾਉਣ ਵਾਲਾ ਕੌਣ?
ਠੀਕ ਹੈ। ਤੇ ਮੰਨ ਲਾ ਇਹਨਾਂ ਦੀ ਖਾਤਰ ਪੱਠੇ ਵੀ ਬੀਜਦੇ ਹੋ?
ਵਾਧੂ ਜੀ, 4-5 ਕਨਾਲਾਂ ਪੱਠੇ ਇਹਨਾਂ ਦੀ ਖਾਤਰ ਹੀ ਬੀਜਦਾ। 4 ਕਨਾਲਾਂ ਗਊਆਂ ਨੂੰ ਆਪਾਂ ਦਾਨ ਕਰੀ ਵੀ ਹੈ।
4 ਕਨਾਲਾਂ ਤੁਹਾਡੀ ਗਊਆਂ ਨੂੰ ਦਾਨ ਕਰੀ, ਉਹ ਗਊਸ਼ਾਲਾ 'ਚ ਸਿੱਟ ਕੇ ਆਉਣੇ ਫਿਰ ਹਰਾ ਚਾਰਾ?
ਨਹੀਂ ਜੀ, ਜੰਡਾਂ ਵਾਲੇ ਦੇ ਵੱਢ ਕੇ ਲੈ ਜਾਂਦੇ ਆ।
ਠੀਕ ਹੈ।
ਹਾਂ, ਇਹ ਮੇਰਾ ਬਿਆਨਾ ਮੁੱਕਰ ਗਿਆ ਸੀ ਕੋਈ।
ਹਾਂਜੀ।
ਗਊ ਮਾਤਾ ਬਾਬਾ ਬੋਰੇ ਵਾਲਾ ਸਿਰੇ ਲਾ, 4 ਕਨਾਲਾਂ ਗਊਆਂ ਨੂੰ ਦੇ।
4 ਕਨਾਲਾਂ ਦੀ ਜਿਹੜੀ ਹਰਾ ਚਾਰਾ ਹੁੰਦਾ ਹੈ, ਉਹ ਗਊਸ਼ਾਲਾ 'ਚ ਜਾਂਦਾ ਹੈ।
ਗਊਸ਼ਾਲਾ।
ਓਕੇ। ਸੋ ਸਰਦਾ ਬਹੁਤ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।